ਕੀ ਤੁਸੀਂ ਜਾਣਦੇ ਹੋ ਕਿ Japji Sahib ਵਿੱਚ ਰੱਬ ਤੱਕ ਪਹੁੰਚਣ ਦਾ ਰਾਜ਼ ਛੁਪਿਆ ਹੋਇਆ ਹੈ? ਤੇ ਜਦੋਂ ਤੁਸੀਂ ਇਹ ਜਾਣ ਲਵੋਗੇ ਕਿ Japji Sahib ਪੜ੍ਹਨ ਨਾਲ ਸਾਡੀ ਜ਼ਿੰਦਗੀ ਵਿੱਚ ਕੀ ਬਦਲਾਅ ਆਉਂਦੇ ਹਨ, ਤਾਂ ਤੁਸੀਂ ਹੈਰਾਨ ਰਹਿ ਜਾਵੋਗੇ। ਅੱਜ ਅਸੀਂ ਗੱਲ ਕਰਾਂਗੇ Japji Sahib ਪਾਠ ਬਾਰੇ। ਇਹ ਪਹਿਲਾ ਬਾਣੀ ਦਾ ਪਾਠ ਹੈ ਜੋ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਬਖਸ਼ਿਆ ਹੈ। ਕੀ ਤੁਸੀਂ ਜਾਣਦੇ ਹੋ ਕਿ Japji Sahib ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਪਹਿਲਾ ਪਾਠ ਹੈ? ਇਹ ਪਾਠ ਸਾਨੂੰ ਦੱਸਦਾ ਹੈ ਕਿ ਇੱਕ ਹੀ ਵਾਹਿਗੁਰੂ ਹੈ, ਉਹ ਅਜੰਮਾ ਹੈ, ਅਬਿਨਾਸੀ ਹੈ। ਉਸ ਦਾ ਨਾਮ ਸਿਮਰਨਾ ਹੀ ਸਾਡਾ ਸਭ ਤੋਂ ਵੱਡਾ ਕੰਮ ਹੈ। Japji Sahib ਦਾ ਪਾਠ ਕਰਨ ਨਾਲ ਮਨ ਨੂੰ ਸ਼ਾਂਤੀ ਮਿਲਦੀ ਹੈ, ਨੈਗੇਟਿਵ ਥਾਟਸ ਦੂਰ ਹੁੰਦੇ ਹਨ, ਅਸੀਂ ਹਮੇਸ਼ਾ ਕੌਨਫੀਡੈਂਸ ਨਾਲ ਭਰੇ ਰਹਿੰਦੇ ਹਾਂ, ਚਿੰਤਾ, ਡਰ ਤੇ ਡਿਪਰੈਸ਼ਨ ਘੱਟ ਹੁੰਦਾ ਹੈ। ਸਾਡੀ ਰੂਹ ਇੱਕ ਅਜੀਬ ਤਰ੍ਹਾਂ ਦੀ ਰੂਹਾਨੀ ਤਾਕਤ ਮਹਿਸੂਸ ਕਰਨਾ ਸਟਾਰਟ ਕਰ ਦਿੰਦੀ ਹੈ, ਜਿਸ ਨਾਲ ਅਸੀਂ ਸਤਿਗੁਰੂ ਨਾਲ ਜੁੜਦੇ ਹਾਂ। ਗੁਰੂ ਨਾਨਕ ਸਾਹਿਬ ਜੀ ਨੇ ਕਿਹਾ, ਸੋਚੇ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ। ਭਾਵ ਹੈ ਕਿ ਅਸਲ ਸੋਚ ਤੇ ਗਿਆਨ ਪਾਠ ਕਰਨ ਨਾਲ ਨਹੀਂ, ਬਲਕਿ ਪਾਠ ਨੂੰ ਸਮਝਣ ਤੇ ਜੀਵਨ ਵਿੱਚ ਲਾਗੂ ਕਰਨ ਨਾਲ ਆਉਂਦਾ ਹੈ, ਜਿਸ ਨਾਲ ਸਾਨੂੰ ਰੱਬ ਦੇ ਨੇੜੇ ਹੋਣ ਦਾ ਵੀ ਅਹਿਸਾਸ ਹੁੰਦਾ ਹੈ। Japji Sahib ਸਿਰਫ ਬਾਣੀ ਨਹੀਂ ਹੈ, ਇਹ ਤਾਂ ਸਾਡੀ ਰੂਹ ਦੀ ਆਵਾਜ਼ ਹੈ ਜੋ ਕਿ ਸਾਡੀ ਜ਼ਿੰਦਗੀ ਨੂੰ ਚੜ੍ਹਦੀ ਕਲਾ ਨਾਲ ਭਰ ਦਿੰਦੀ ਹੈ। ਜਿਸ ਤਰ੍ਹਾਂ ਸੂਰਜ ਦੀ ਰੋਸ਼ਨੀ ਹਨੇਰੇ ਨੂੰ ਮਿਟਾ ਦਿੰਦੀ ਹੈ, ਉਸੇ ਤਰ੍ਹਾਂ Japji Sahib ਦਾ ਪਾਠ ਕਰਨ ਨਾਲ ਚਿੰਤਾ, ਨੈਗੇਟਿਵਿਟੀ ਤੇ ਡਰ ਦੂਰ ਹੁੰਦਾ ਹੈ। ਸਿਰਫ ਇੱਕ ਕਦਮ ਸਵੇਰ ਦਾ Japji Sahib ਜੋ ਕਿ ਤੁਹਾਡੀ ਜ਼ਿੰਦਗੀ ਨੂੰ ਬਦਲ ਦੇਵੇਗਾ। ਸੰਗਤ ਜੀ, Japji Sahib ਸਿਰਫ ਇੱਕ ਰਾਹ ਹੈ ਜੋ ਕਿ ਸਾਨੂੰ ਸ਼ਾਂਤੀ ਵੱਲ, ਖੁਸ਼ੀ ਵੱਲ ਤੇ ਵਾਹਿਗੁਰੂ ਨਾਲ ਮਿਲਾਪ ਵੱਲ ਲੈ ਕੇ ਜਾਂਦਾ ਹੈ। ਸੱਚ ਜਾਣਿਓ, ਜੇ ਤੁਸੀਂ Japji Sahib ਨੂੰ ਆਪਣੇ ਜੀਵਨ ਦਾ ਹਿੱਸਾ ਬਣਾ ਲੈਂਦੇ ਹੋ ਤਾਂ ਕਾਇਨਾਤ ਵੀ ਤੁਹਾਡੇ ਲਈ ਆਪਣੇ ਦਰਵਾਜ਼ੇ ਖੋਲ੍ਹ ਦਿੰਦੀ ਹੈ ਤੇ ਤੁਸੀਂ ਬੇਅੰਤ ਖੁਸ਼ੀਆਂ ਤੇ ਕਾਮਯਾਬੀਆਂ ਪ੍ਰਾਪਤ ਕਰਦੇ ਹੋ। ਜੋ ਕਿ ਸਾਨੂੰ Japji Sahib ਦੇ ਪਾਠ ਵਿੱਚ ਵੀ ਸਿੱਖਣ ਨੂੰ ਮਿਲਦਾ ਹੈ ਕਿ ਜੇ ਮਨੁੱਖ ਰੱਬ ਨਾਲ ਜੁੜ ਜਾਵੇ ਤਾਂ ਕਾਇਨਾਤ ਦੀਆਂ ਹਰੇਕ ਰੁਕਾਵਟਾਂ ਆਪਣੇ ਆਪ ਹਟ ਜਾਂਦੀਆਂ ਹਨ ਤੇ ਜ਼ਿੰਦਗੀ ਖੁਸ਼ੀਆਂ ਨਾਲ ਭਰ ਜਾਂਦੀ ਹੈ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਜੋ ਹੋਰ ਲੋਕ ਵੀ ਗੁਰੂ ਦੀ ਬਾਣੀ ਨਾਲ ਜੁੜ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।